ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਦੇ YouTube channel Ambedkar Point ਦੇ ਵਿੱਚ। ਅੱਜ ਦੀ ਆਪਣੀ ਇਸ ਵੀਡੀਓ ਦਾ ਜਿਹੜਾ ਟੌਪਿਕ ਰਹੇਗਾ, ਉਹ ਰਹੇਗਾ ਪੰਜਾਬੀ ਸੱਭਿਆਚਾਰ ਤੇ ਅੰਤਰਗਤ ਅਖੌਤਾਂ ਦਾ। ਅਖੌਤਾਂ ਦਾ ਆਮ ਜੀਵਨ ਦੇ ਨਾਲ ਬਹੁਤ ਮਹੱਤਵ ਹੈ, ਤਾਂ ਇਹਨਾਂ ਨਾਲ ਆਪਣਾ ਪਹਿਲਾ ਪ੍ਰਸ਼ਨ ਸੰਬੰਧਿਤ ਹੈ, ਜਿਹੜਾ ਹੈ ਹੇਰਾਫੇਰੀ ਨਜ਼ਰ ਆਉਣੀ ਦੇ ਆਧਾਰ 'ਤੇ ਢੁਕਵਾਂ ਅਖਾਣ ਦੱਸੋ। ਹੇਰਾਫੇਰੀ ਨਜ਼ਰ ਆਉਣੀ ਦੇ ਆਧਾਰ 'ਤੇ ਢੁਕਵਾਂ ਅਖਾਣ ਦੱਸੋ। ਤਾਂ ਇਹ ਹੁੰਦਾ ਦਾਲ ਵਿੱਚ ਕੁਝ ਕਾਲਾ ਹੋਣਾ, ਠੀਕ ਹੈ, ਦਾਲ ਵਿੱਚ ਕੁਝ ਕਾਲਾ ਹੋਣਾ। ਅੱਗੇ ਹੈ ਆਪਣੇ ਕੋਲੇ, ਜਦੋਂ ਗਿਆਨਵਾਨ ਨੂੰ ਆਪਣੇ ਗਿਆਨ ਦਾ ਲਾਭ ਨਾ ਹੋਵੇ ਦੇ ਆਧਾਰ 'ਤੇ ਕਿਹੜਾ ਅਖਾਣ ਸਹੀ ਹੈ? ਜਦੋਂ ਗਿਆਨਵਾਨ ਨੂੰ ਆਪਣੇ ਗਿਆਨ ਦਾ ਲਾਭ ਨਾ ਹੋਵੇ ਤਾਂ ਇਸ ਦੇ ਲਈ ਵਰਤਿਆ ਜਾਂਦਾ ਅਖਾਣ ਹੈ ਦੀਵੇ ਥੱਲੇ ਹਨੇਰਾ ਜਾਂ ਫਿਰ ਨੇਰਾ, ਦੀਵੇ ਥੱਲੇ ਹਨੇਰਾ। ਦੀਵੇ ਦਾ ਫਾਇਦਾ ਸਭ ਨੂੰ ਹੋ ਰਿਹਾ, ਚਾਰੇ ਪਾਸੇ ਰੌਸ਼ਨੀ ਹੋ ਰਹੀ ਆ, ਪਰ ਉਸ ਦੇ ਆਪਦੇ ਥੱਲੇ ਕੀ ਹੈ? ਹਨੇਰਾ ਹੋ ਰਿਹਾ। ਅਚਾਨਕ ਕਿਸੇ ਕਾਰਨ ਕਰਕੇ ਕਿਸੇ ਕੰਮ ਦੀ ਤਿਆਰੀ ਛੱਡਣੀ ਪਵੇ ਦੇ ਸਮਾਨ ਅਰਥਾਂ ਵਾਲਾ ਕੋਈ ਇੱਕ ਅਖਾਣ ਦੱਸੋ। ਅਚਾਨਕ ਕਿਸੇ ਕੰਮ ਕਾਰਨ ਕਿਸੇ ਕੰਮ ਦੀ ਤਿਆਰੀ ਛੱਡਣੀ ਪਵੇ ਦੇ ਸਮਾਨ ਅਰਥਾਂ ਵਾਲਾ ਕੋਈ ਇੱਕ ਅਖਾਣ ਹੈ ਨਹਾਤੀ ਧੋਤੀ ਰਹਿ ਗਈ, ਮੂੰਹ 'ਤੇ ਮੱਖੀ ਬਹਿ ਗਈ। ਅਗਲਾ ਪ੍ਰਸ਼ਨ ਹੈ ਆਪਣਾ, ਅਜਿਹੀ ਸ਼ਰਤ ਰੱਖਣੀ ਜੋ ਪੂਰੀ ਨਾ ਹੋ ਸਕੇ ਦੇ ਸਮਾਨ ਅਰਥਾਂ ਵਾਲਾ ਕੋਈ ਇੱਕ ਅਖਾਣ ਦੱਸੋ। ਇਸ ਦਾ ਸਮਾਨ ਅਰਥਾਂ ਵਾਲਾ ਜਿਹੜਾ ਅਖਾਣ ਹੈ ਉਹ ਹੈ ਨਾ ਨੌ ਮਣ ਤੇਲ ਹੋਵੇ ਨਾ ਰਾਧਾ ਨੱਚੇ। ਅਗਲਾ ਪ੍ਰਸ਼ਨ ਹੈ ਇਸ ਦੇ ਵਿੱਚ, ਮੁਸੀਬਤ ਸਮੇਂ ਸਵਾਰਥੀ ਲੋਕ ਦੂਰ ਹਟ ਜਾਂਦੇ ਹਨ ਦੇ ਸਮਾਨ ਅਰਥਾਂ ਵਾਲਾ ਕੋਈ ਇੱਕ ਅਖਾਣ ਦੱਸੋ। ਮੁਸੀਬਤ ਸਮੇਂ ਸਵਾਰਥੀ ਲੋਕ ਦੂਰ ਹਟ ਜਾਂਦੇ ਹਨ, ਇਸ ਦੇ ਸਮਾਨ ਅਰਥਾਂ ਵਾਲਾ ਕੋਈ ਇੱਕ ਅਖਾਣ ਦੱਸਣਾ ਹੈ। ਤਾਂ ਇਹ ਹੈ ਕਿ ਪਿੰਡ ਨੂੰ ਲੱਗੀ ਅੱਗ ਅਤੇ ਕੁੱਤਾ ਰੂੜੀਆਂ 'ਤੇ। ਠੀਕ ਹੈ ਜੀ, ਪਿੰਡ ਨੂੰ ਅੱਗ ਲੱਗੀ ਅਤੇ ਕੁੱਤਾ ਰੂੜੀਆਂ 'ਤੇ। ਅੱਗੇ ਦੇਖੋ, ਜਦੋਂ ਕਿਸੇ ਚੀਜ਼ ਦੀ ਤਿਆਰੀ ਤੋਂ ਪਹਿਲਾਂ ਹੀ ਉਸ ਨੂੰ ਵਰਤਣ ਵਾਲੇ ਹੋਣ ਦੇ ਸਮਾਨ ਅਰਥਾਂ ਵਾਲਾ ਕੋਈ ਇੱਕ ਅਖਾਣ ਦੱਸੋ।
ਜਦੋਂ ਕਿਸੇ ਚੀਜ਼ ਦੀ ਤਿਆਰੀ ਤੋਂ ਪਹਿਲਾਂ ਹੀ ਉਸ ਨੂੰ ਵਰਤਣ ਵਾਲੇ ਹੋਣ ਦਾ ਸਮਾਨ ਅਰਥਾਂ ਵਾਲਾ ਜਿਹੜਾ ਅਖਾਣ ਹੈ ਉਹ ਹੈ ਪਿੰਡ ਬੱਝਾ ਨਹੀਂ ਉਚੱਕੇ ਤਿਆਰ। ਠੀਕ ਹੈ ਜੀ। ਜਾਂ ਫਿਰ ਕਈ ਵਾਰੀ ਐਂ ਵੀ ਕਹਿ ਦਿੰਦੇ ਨੇ ਕਿ ਪਿੰਡ ਬੰਨ੍ਹਿਆ ਨਹੀਂ, ਮੰਗਤੇ ਪਹਿਲਾਂ ਆ ਗਏ। ਅਗਲਾ ਪ੍ਰਸ਼ਨ ਹੈ ਆਪਣੇ ਕੋਲੇ, ਸਭ ਨੂੰ ਇੱਕ ਸਭ ਇੱਕੋ ਜਿਹੇ ਨਹੀਂ ਹੁੰਦੇ। ਸਭ ਇੱਕੋ ਜਿਹੇ ਨਹੀਂ ਹੁੰਦੇ ਦੇ ਸਮਾਨ ਅਰਥਾਂ ਵਾਲਾ ਕੋਈ ਇੱਕ ਅਖਾਣ ਦੱਸੋ। ਸਭ ਇੱਕੋ ਜਿਹੇ ਨਹੀਂ ਹੁੰਦੇ ਦੇ ਸਮਾਨ ਅਰਥਾਂ ਵਾਲਾ ਇੱਕ ਅਖਾਣ ਹੈ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਅੱਗੇ ਹੈ ਆਪਣੇ ਕੋਲੇ ਅਗਲਾ ਪ੍ਰਸ਼ਨ, ਥੋੜ੍ਹਾ ਥੋੜ੍ਹਾ ਕਰਕੇ ਹੀ ਬਹੁਤਾ ਹੁੰਦਾ ਹੈ ਦੇ ਸਮਾਨ ਅਰਥਾਂ ਵਾਲਾ ਕੋਈ ਇੱਕ ਅਖਾਣ ਦੱਸੋ। ਥੋੜ੍ਹਾ ਥੋੜ੍ਹਾ ਕਰਕੇ ਹੀ ਬਹੁਤਾ ਹੁੰਦਾ ਹੈ ਦੇ ਸਮਾਨ ਅਰਥਾਂ ਵਾਲਾ ਅਖਾਣ ਹੈ ਬੂੰਦ ਬੂੰਦ ਨਾਲ ਤਲਾਅ ਭਰ ਜਾਂਦਾ ਹੈ। ਜਦੋਂ ਸਖਤ ਮਿਹਨਤ ਕਰਕੇ ਪ੍ਰਾਪਤ ਕੀਤੀ ਵਸਤੂ ਦੂਜੇ ਨੂੰ ਪਸੰਦ ਨਾ ਆਵੇ ਦੇ ਅਰਥਾਂ ਵਾਲਾ ਕੋਈ ਇੱਕ ਢੁਕਵਾਂ ਅਖਾਣ ਦੱਸੋ। ਜਦੋਂ ਸਖਤ ਮਿਹਨਤ ਕਰਕੇ ਪ੍ਰਾਪਤ ਕੀਤੀ ਵਸਤੂ ਦੂਜੇ ਨੂੰ ਪਸੰਦ ਨਾ ਆਵੇ ਦੇ ਅਰਥਾਂ ਨਾਲ ਸੰਬੰਧਿਤ ਕੋਈ ਢੁਕਵਾਂ ਅਖਾਣ ਦੱਸੋ। ਤਾਂ ਇਹ ਹੁੰਦਾ ਕਿ ਬੱਕਰੀ ਆਪਣੀ ਜਾਨੋਂ ਗਈ ਅਤੇ ਖਾਣ ਵਾਲੇ ਨੂੰ ਸਵਾਦ ਨਾ ਆਇਆ। ਬਾਹਰੋਂ ਭੋਲਾ ਪਰ ਅੰਦਰੋਂ ਕਪਟੀ ਦੇ ਅਰਥਾਂ ਨਾਲ ਸੰਬੰਧਿਤ ਕੋਈ ਢੁਕਵਾਂ ਅਖਾਣ ਦੱਸੋ। ਬਾਹਰੋਂ ਭੋਲਾ ਅਤੇ ਅੰਦਰੋਂ ਕਪਟੀ ਹੋਵੇ ਤਾਂ ਇਸ ਦੇ ਨਾਲ ਜਿਹੜਾ ਸੰਬੰਧਿਤ ਢੁਕਵਾਂ ਅਖਾਣ ਹੈ ਉਹ ਹੈ ਬਗਲ 'ਚ ਛੁਰੀ, ਮੂੰਹ 'ਚ ਰਾਮ ਰਾਮ। ਅੱਗੇ ਹੈ ਆਪਣੇ ਕੋਲ ਅਗਲਾ ਪ੍ਰਸ਼ਨ, ਬੁਢਾਪੇ ਵਿੱਚ ਸ਼ੌਕੀਨੀ ਕਰਨੀ ਦੇ ਅਰਥਾਂ ਨਾਲ ਸੰਬੰਧਿਤ ਢੁਕਵਾਂ ਅਖਾਣ ਕਿਹੜਾ ਹੈ? ਤਾਂ ਇਹ ਹੈ ਬੁੱਢੀ ਘੋੜੀ ਲਾਲ ਲਗਾਮ। ਨੈਕਸਟ ਦੇਖੋ, ਜਦੋਂ ਕੋਈ ਤੰਗ ਪਰੇਸ਼ਾਨ ਖੱਜਲ ਖੁਆਰ ਕਰਕੇ ਕਿਸੇ ਦਾ ਕੰਮ ਕਰੇ। ਜਦੋਂ ਕੋਈ ਤੰਗ ਪਰੇਸ਼ਾਨ ਜਾਂ ਖੱਜਲ ਖੁਆਰ ਕਰਕੇ ਕਿਸੇ ਦਾ ਕੰਮ ਕਰੇ ਦੇ ਅਰਥਾਂ ਨਾਲ ਸੰਬੰਧਿਤ ਕੋਈ ਢੁਕਵਾਂ ਅਖਾਣ ਦੱਸੋ। ਤਾਂ ਇਹ ਹੈ ਬੱਕਰੀ ਦੁੱਧ ਦਊ ਪਰ ਮੇਂਗਣਾ ਪਾ ਕੇ ਦਊ। ਠੀਕ ਹੈ ਜੀ। ਜਿਹੜੀ ਕੀਮਤੀ ਚੀਜ਼ ਨੁਕਸਾਨਦਾਇਕ ਸਾਬਤ ਹੋਵੇ ਉਸ ਦਾ ਕੋਈ ਲਾਭ ਨਹੀਂ ਹੁੰਦਾ ਦੇ ਅਰਥਾਂ ਨਾਲ ਸੰਬੰਧਿਤ ਕੋਈ ਢੁਕਵਾਂ ਅਖਾਣ ਦੱਸੋ। ਜਿਹੜੀ ਕੀਮਤੀ ਚੀਜ਼ ਨੁਕਸਾਨਦਾਇਕ ਸਾਬਤ ਹੋਵੇ ਉਸ ਦਾ ਕੋਈ ਲਾਭ ਨਹੀਂ ਹੁੰਦਾ ਦੇ ਅਰਥਾਂ ਨਾਲ ਸੰਬੰਧਿਤ ਢੁਕਵਾਂ ਅਖਾਣ ਕਿਹੜਾ ਹੈ? ਤਾਂ ਇਹ ਹੈ ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ। ਠੀਕ ਹੈ ਜੀ, ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ।
ਇੱਕ ਕੰਮ ਵਿੱਚ ਸਭ ਨੂੰ ਇੱਕੋ ਜਿਹੀਆਂ ਔਖਾਈਆਂ, ਮੁਸੀਬਤਾਂ, ਸਮੱਸਿਆਵਾਂ ਹੁੰਦੀਆਂ ਹਨ ਦੇ ਅਰਥਾਂ ਨਾਲ ਸੰਬੰਧਿਤ ਕੋਈ ਢੁਕਵਾਂ ਅਖਾਣ ਦੱਸੋ। ਤਾਂ ਇਹ ਹੈ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ। ਠੀਕ ਹੈ ਜੀ, ਭੱਜਦਿਆਂ ਨੂੰ ਵਾਹਨ ਇੱਕੋ ਜਿਹਾ। ਮਾੜੇ ਬੰਦੇ ਅਤੇ ਕਮਜ਼ੋਰ ਚੀਜ਼ ਨੂੰ ਨੁਕਸ ਰੋਗ ਲੱਗੇ ਰਹਿੰਦੇ ਹਨ ਦੇ ਅਰਥਾਂ ਨਾਲ ਸੰਬੰਧਿਤ ਕੋਈ ਢੁਕਵਾਂ ਅਖਾਣ ਦੱਸੋ। ਮਾੜੇ ਬੰਦੇ ਜਾਂ ਕਮਜ਼ੋਰ ਚੀਜ਼ ਨੂੰ ਨੁਕਸ ਰੋਗ ਲੱਗੇ ਰਹਿੰਦੇ ਹਨ ਦੇ ਅਰਥਾਂ ਨਾਲ ਸੰਬੰਧਿਤ ਕੋਈ ਢੁਕਵਾਂ ਅਖਾਣ ਦੱਸੋ। ਮਾੜਾ ਢੱਗਾ ਛੱਤੀ ਰੋਗ। ਠੀਕ ਹੈ ਜੀ। ਮਨ 'ਤੇ ਕਾਬੂ ਪਾਉਣਾ ਹੀ ਵੱਡੀ ਸਫਲਤਾ ਹੈ ਦੇ ਅਰਥਾਂ ਨਾਲ ਸੰਬੰਧਿਤ ਕੋਈ ਢੁਕਵਾਂ ਅਖਾਣ ਦੱਸੋ। ਮਨ ਜਿੱਤੇ ਜਗ ਜੀਤ। ਮਨ ਜਿੱਤੇ ਜਗ ਜੀਤ। ਜੇ ਮਨ ਜਿੱਤਿਆ ਗਿਆ ਤਾਂ ਜੱਗ ਵੀ ਜਿੱਤਿਆ ਜਾਏਗਾ। ਇਹ ਇਸ ਦੇ ਅਰਥ ਨੇ ਕਿ ਮਨ 'ਤੇ ਕਾਬੂ ਪਾਉਣਾ ਵੱਡੀ ਸਫਲਤਾ ਹੈ। ਜਦ ਕੋਈ ਸ਼ਰਮ ਤਿਆਗ ਕੇ ਬੇਸ਼ਰਮੀ ਭਰਿਆ ਕੰਮ ਕਰੇ ਜਾਂ ਕਿਸੇ ਕੰਮ ਦੀ ਸ਼ਰਮ ਨਾ ਕਰੇ ਦੇ ਅਰਥਾਂ ਨਾਲ ਸੰਬੰਧਿਤ ਕੋਈ ਢੁਕਵਾਂ ਅਖਾਣ ਦੱਸੋ। ਤਾਂ ਇਹ ਹੁੰਦਾ ਕਿ ਮੂੰਹ ਤੋਂ ਲਈ ਲੋਈ ਤਾਂ ਕੀ ਕਰੇਗਾ ਕੋਈ। ਠੀਕ ਹੈ ਜੀ, ਜਾਂ ਫਿਰ ਜਿਹਦੀ ਲਹਿ ਗਈ ਲੋਈ ਕੀ ਕਰੂਗਾ ਕੋਈ, ਇੱਦਾਂ ਵੀ ਕਿਹਾ ਜਾਂਦਾ। ਜਦੋਂ ਕਿਸੇ ਕੰਮ ਨਾਲ ਸੰਬੰਧਿਤ ਵਿਅਕਤੀ ਨਾਲੋਂ ਕੋਈ ਦੂਜਾ ਵੱਧ ਦਿਲਚਸਪੀ ਲਵੇ ਦੇ ਅਰਥਾਂ ਨਾਲ ਸੰਬੰਧਿਤ ਕੋਈ ਢੁਕਵਾਂ ਅਖਾਣ ਹੈ ਤਾਂ ਇਹ ਹੈ ਮੁਦਈ ਸੁਸਤ ਗਵਾਹ ਚੁਸਤ। ਠੀਕ ਹੈ ਜੀ, ਮੁਦਈ ਚੁਸਤ ਗਵਾਹ ਮੁਦਈ ਸੁਸਤ ਗਵਾਹ ਚੁਸਤ। ਠੀਕ ਹੈ, ਅੱਗੇ ਦੇਖੋ, ਵਿੱਤੋਂ ਬਾਹਰ ਕੰਮ ਕਰਨਾ ਦੇ ਅਰਥਾਂ ਨਾਲ ਸੰਬੰਧਿਤ ਢੁਕਵਾਂ ਅਖਾਣ ਦੱਸੋ। ਤਾਂ ਇਹ ਹੈ ਜਾਤ ਦੀ ਕੋਹੜ ਕਿਰਲੀ ਸ਼ਤੀਰਾਂ ਨਾਲ ਜੱਫੇ। ਅੱਗੇ ਹੈ ਵੱਡੇ ਕੰਮ ਲਈ ਵੱਡੇ ਜਿਗਰੇ ਚਾਹੀਦੇ ਹਨ ਦੇ ਅਰਥਾਂ 'ਤੇ ਢੁਕਵਾਂ ਅਖਾਣ ਦੱਸੋ। ਵੱਡੇ ਕੰਮ ਲਈ ਵੱਡੇ ਜਿਗਰੇ ਚਾਹੀਦੇ ਹਨ ਦੇ ਅਰਥਾਂ 'ਤੇ ਢੁਕਵਾਂ ਅਖਾਣ ਦੱਸੋ। ਤਾਂ ਇਹ ਹੈ ਯਾਰਾਨੇ ਊਠਾਂ ਵਾਲਿਆਂ ਨਾਲ ਤੇ ਬੂਹੇ ਰੱਖਣੇ ਨੀਵੇਂ। ਯਾਰਾਨੇ ਊਠਾਂ ਵਾਲਿਆਂ ਨਾਲ ਤੇ ਬੂਹੇ ਰੱਖਣੇ ਨੀਵੇਂ, ਇਸ ਦਾ ਮਤਲਬ ਹੁੰਦਾ ਵੀ ਜੇ ਵੱਡਿਆਂ ਨਾਲ ਯਾਰੀ ਦੋਸਤੀ ਲਾਉਂਗੇ ਜਾਂ ਵੱਡੇ ਕੰਮ ਕਰੋਗੇ ਤਾਂ ਜਿਗਰੇ ਵੀ ਵੱਡੇ ਰੱਖਣੇ ਚਾਹੀਦੇ ਹਨ।
ਕੰਮ ਕਰਨ ਨਾਲ ਕੋਈ ਨੀਵਾਂ ਨਹੀਂ ਹੁੰਦਾ ਦੇ ਆਧਾਰ 'ਤੇ ਢੁਕਵਾਂ ਅਖਾਣ ਦੱਸੋ। ਕੰਮ ਕਰਨ ਨਾਲ ਕੋਈ ਨੀਵਾਂ ਨਹੀਂ ਹੁੰਦਾ ਦੇ ਆਧਾਰ 'ਤੇ ਢੁਕਵਾਂ ਅਖਾਣ ਦੱਸੋ ਕਿ ਰਾਣੀ ਆਪਣੇ ਪੈਰ ਧੋਂਦੀ ਗੋਲੀ ਨਹੀਂ ਬਣ ਜਾਂਦੀ। ਰਾਣੀ ਆਪਣੇ ਪੈਰ ਧੋਂਦੀ ਗੋਲੀ ਨਹੀਂ ਬਣ ਜਾਂਦੀ। ਜਦੋਂ ਕੋਈ ਅਮੀਰ ਤੋਂ ਗਰੀਬ ਹੋ ਕੇ ਆਪਣੀਆਂ ਹੰਕਾਰ ਦੀਆਂ ਪੁਰਾਣੀਆਂ ਆਦਤਾਂ ਨਾ ਛੱਡੇ ਦੇ ਅਰਥਾਂ ਨਾਲ ਸੰਬੰਧਿਤ ਕੋਈ ਢੁਕਵਾਂ ਅਖਾਣ ਦੱਸੋ। ਤਾਂ ਇਹ ਹੁੰਦਾ, ਰੱਸੀ ਸੜ ਗਈ ਪਰ ਵੱਟ ਨਹੀਂ ਗਿਆ। ਇੱਕ ਦੋਸ਼ੀ ਦੂਜੇ ਦੋਸ਼ੀ ਦੇ ਔਗਣ ਕੱਢੇ, ਇਸ ਲਈ ਕਿਹੜਾ ਅਖਾਣ ਸਹੀ ਹੈ? ਇੱਕ ਗਲਤ ਬੰਦਾ ਦੂਸਰੇ ਗਲਤ ਬੰਦੇ ਦੇ ਦੋਸ਼ੀ ਗੁਣ ਕੱ ਔਗਣ ਕੱਢੇ, ਉਹਦੇ ਦੋਸ਼ ਕੱਢੇ, ਤਾਂ ਇਸ ਦਾ ਅਖਾਣ ਕਿਹੜਾ ਹੈ? ਛੱਜ ਤਾਂ ਬੋਲੇ ਛਾਨਣੀ ਕਿਉਂ ਬੋਲੇ। ਮੂਲ ਨਾਲੋਂ ਵਿਆਜ ਵੱਧ ਜਾਣ ਦੇ ਆਧਾਰ 'ਤੇ ਕਿਹੜਾ ਅਖਾਣ ਸਹੀ ਹੈ? ਮੂਲ ਨਾਲੋਂ ਵਿਆਜ ਵੱਧ ਜਾਣ 'ਤੇ ਕਿਹੜੇ ਅਖਾਣ ਸਹੀ ਹੈ? ਤਾਂ ਇਹ ਹੈ ਦਾੜ੍ਹੀ ਨਾਲੋਂ ਮੁੱਛਾਂ ਵੱਡੀਆਂ। ਦਾੜ੍ਹੀ ਨਾਲੋਂ ਮੁੱਛਾਂ ਵੱਡੀਆਂ। ਨੈਕਸਟ ਦੇਖੋ, ਝੂਠੇ ਦਾ ਗਵਾਹ ਝੂਠਾ, ਇਸ ਆਧਾਰ 'ਤੇ ਕਿਸ ਅਖਾਣ ਦੀ ਵਰਤੋਂ ਕੀਤੀ ਜਾਂਦੀ ਹੈ? ਝੂਠੇ ਦਾ ਗਵਾਹ ਝੂਠਾ, ਇਸ ਆਧਾਰ 'ਤੇ ਕਿਸ ਅਖਾਣ ਦੀ ਵਰਤੋਂ ਕੀਤੀ ਜਾਂਦੀ ਹੈ? ਤਾਂ ਇਹ ਕਿਹਾ ਜਾਂਦਾ ਹੈ ਖਵਾਜੇ ਦਾ ਗਵਾਹ ਡੱਡੂ। ਠੀਕ ਆ, ਖਵਾਜੇ ਦਾ ਗਵਾਹ ਡੱਡੂ। ਨੈਕਸਟ ਦੇਖੋ, ਮੂੰਹ ਵਿੱਚ ਰਾਮ ਰਾਮ ਬਗਲ ਵਿੱਚ ਛੁਰੀ ਅਖਾਣ ਦਾ ਕੀ ਅਰਥ ਹੈ? ਤਾਂ ਇਸ ਦਾ ਅਰਥ ਹੈ ਬਾਹਰੋਂ ਧਾਰਮਿਕ ਅੰਦਰੋਂ ਕਪਟੀ। ਜਾਂ ਉੱਪਰ ਪੜ੍ਹਿਆ ਸੀ ਆਪਾਂ ਨੇ ਕਿ ਬਾਹਰੋਂ ਭੋਲਾ ਭਾਲਾ ਪਰ ਅੰਦਰੋਂ ਕਪਟੀ। ਨੈਕਸਟ ਦੇਖੋ, ਜਿੱਥੇ ਵੇਖਾਂ ਤਵਾ ਪਰਾਤ ਉੱਥੇ ਗਾਵਾਂ ਸਾਰੀ ਰਾਤ ਅਖਾਣ ਦਾ ਕੀ ਭਾਵ ਹੈ? ਇਸ ਦਾ ਭਾਵ ਹੈ ਖਾਣ ਪੀਣ ਦਾ ਭੁੱਖਾ। ਨੈਕਸਟ ਦੇਖੋ, ਮੌਕੇ ਅਨੁਸਾਰ ਬਦਲ ਜਾਣ ਦੇ ਅਰਥਾਂ ਨਾਲ ਸੰਬੰਧਿਤ ਕੋਈ ਢੁਕਵਾਂ ਅਖਾਣ ਦੱਸੋ। ਮੌਕੇ ਅਨੁਸਾਰ ਬਦਲ ਜਾਣ ਦੇ ਅਰਥਾਂ ਨਾਲ ਸੰਬੰਧਿਤ ਕੋਈ ਢੁਕਵਾਂ ਅਖਾਣ ਦੱਸਣਾ, ਤਾਂ ਇਹ ਹੈ ਗੰਗਾ ਗਏ ਗੰਗਾ ਰਾਮ, ਯਮੁਨਾ ਗਏ ਯਮੁਨਾ ਰਾਮ। ਨੈਕਸਟ ਦੇਖੋ, ਖਾਊ ਵਿਅਕਤੀਆਂ ਕੋਲੋਂ ਖਾਊ ਵਿਅਕਤੀਆਂ ਕੋਲ ਗਈ ਚੀਜ਼ ਨਹੀਂ ਮੁੜਦੀ ਦੇ ਅਰਥਾਂ ਨੂੰ ਦਰਸਾਉਂਦਾ ਢੁਕਵਾਂ ਅਖਾਣ ਦੱਸੋ। ਖਾਊ ਵਿਅਕਤੀਆਂ ਕੋਲ ਗਈ ਚੀਜ਼ ਨਹੀਂ ਮੁੜਦੀ ਦੇ ਅਰਥਾਂ ਨੂੰ ਦਰਸਾਉਂਦਾ ਕੋਈ ਢੁਕਵਾਂ ਅਖਾਣ ਦੱਸੋ। ਤਾਂ ਇਹ ਹੈ ਗੰਗਾ ਗਈਆਂ ਹੱਡੀਆਂ ਨਹੀਂ ਮੁੜਦੀਆਂ।
ਨੈਕਸਟ ਦੇਖੋ, ਮਤਲਬ ਕੱਢਣ ਲਈ ਸਭ ਕੁਝ ਕਰਨ ਦੇ ਅਰਥਾਂ ਨੂੰ ਦਰਸਾਉਂਦਾ ਢੁਕਵਾਂ ਅਖਾਣ ਦੱਸੋ। ਤਾਂ ਇਸ ਦਾ ਮਤਲਬ ਹੈ ਗਉ ਭਣਾਵੇ ਜੌਂ। ਜਦ ਕਿਸੇ ਨੂੰ ਸੌ ਗੱਲਾਂ ਦੀ ਇੱਕ ਗੱਲ ਹੀ ਸੱਚਾਈ ਆਖਣਾ ਹੋਵੇ ਤਾਂ ਕਿਹੜਾ ਅਖਾਣ ਵਰਤਿਆ ਜਾਂਦਾ ਹੈ? ਤਾਂ ਇਸ ਦੇ ਲਈ ਵਰਤਿਆ ਜਾਂਦਾ ਹੈ ਸੌ ਦੀ ਇੱਕ ਸੁਣਾਵਾਂ। ਠੀਕ ਹੈ, ਸੌ ਦੀ ਸੁਣਾਵਾਂ ਇੱਕ। ਭੇਤੀ ਆਦਮੀ ਵਧੇਰੇ ਹਾਨੀਕਾਰਕ ਹੁੰਦਾ ਹੈ ਦੇ ਅਰਥਾਂ ਲਈ ਕਿਹੜਾ ਅਖਾਣ ਵਰਤਿਆ ਜਾਂਦਾ ਹੈ? ਭੇਤੀ ਆਦਮੀ ਵਧੇਰੇ ਹਾਨੀਕਾਰਕ ਹੁੰਦਾ ਹੈ ਦੇ ਅਰਥਾਂ ਲਈ ਕਿਹੜਾ ਅਖਾਣ ਵਰਤਿਆ ਜਾਂਦਾ ਹੈ? ਤਾਂ ਇਹ ਵਰਤਿਆ ਜਾਂਦਾ ਹੈ ਘਰ ਦਾ ਭੇਤੀ ਲੰਕਾ ਢਾਏ। ਘਰ ਦਾ ਭੇਤੀ ਲੰਕਾ ਢਾਏ ਕਿਹਾ ਜਾਂਦਾ ਹੈ। ਨੈਕਸਟ ਦੇਖੋ, ਹਰ ਕੋਈ ਆਪਣੀ ਸ਼ੈਅ ਦੀ ਤਾਰੀਫ ਕਰਦਾ ਹੈ। ਹਰ ਕੋਈ ਆਪਣੀ ਸ਼ੈਅ ਦੀ ਤਾਰੀਫ ਕਰਦਾ ਹੈ ਦੇ ਅਰਥਾਂ ਨਾਲ ਸੰਬੰਧਿਤ ਕੋਈ ਢੁਕਵਾਂ ਅਖਾਣ ਦੱਸੋ। ਘੁਮਿਆਰੀ ਆਪਣਾ ਘੜਾ ਸਲਾਹੁੰਦੀ ਹੈ। ਇਸ ਦੇ ਅਰਥ ਨੇ ਕਿ ਘੁਮਿਆਰੀ ਆਪਣਾ ਘੜਾ ਸਹਿਲਾਉਂਦੀ ਹੈ। ਗੁਣਵਾਨ ਦੀ ਕਦਰ ਆਪਣਿਆਂ ਵਿੱਚ ਨਹੀਂ ਹੁੰਦੀ। ਗੁਣਵਾਨ ਦੀ ਕਦਰ ਆਪਣਿਆਂ ਵਿੱਚ ਨਹੀਂ ਹੁੰਦੀ ਦੇ ਅਰਥਾਂ ਨਾਲ ਸੰਬੰਧਿਤ ਕੋਈ ਢੁਕਵਾਂ ਅਖਾਣ ਦੱਸੋ। ਇਸਦਾ ਜਿਹੜਾ ਸਹੀ ਅਖਾਣ ਹੈ ਇਸ ਦੇ ਨਾਲ ਸੰਬੰਧਿਤ ਕਿ ਆਪਣੇ ਗੁਣਵਾਨ ਦੀ ਕਦਰ ਆਪਣੇ ਵਿੱਚ ਨਹੀਂ ਹੁੰਦੀ, ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ। ਮਾੜੇ ਦੇ ਨੁਕਸਾਨ 'ਤੇ ਤਕੜੇ ਨੂੰ ਕੋਈ ਪਰਵਾਹ ਨਾ ਹੋਣੀ। ਮਾੜੇ ਦੇ ਨੁਕਸਾਨ 'ਤੇ ਤਕੜੇ ਨੂੰ ਕੋਈ ਪਰਵਾਹ ਨਾ ਹੋਣੀ ਦੇ ਅਰਥਾਂ ਨਾਲ ਸੰਬੰਧਿਤ ਕੋਈ ਢੁਕਵਾਂ ਅਖਾਣ ਦੱਸੋ। ਇਸ ਨਾਲ ਸੰਬੰਧਿਤ ਜਿਹੜਾ ਅਖਾਣ ਹੈ, ਚਿੜੀਆਂ ਦਾ ਮਰਨਾ ਗਵਾਰ ਦਾ ਹਾਸਾ। ਨੈਕਸਟ ਦੇਖੋ, ਹਰਾਮ ਦਾ ਮਾਲ ਹਰਾਮ ਵਿੱਚ ਹੀ ਜਾਂਦਾ ਹੈ ਦੇ ਅਰਥਾਂ ਨਾਲ ਸੰਬੰਧਿਤ ਕੋਈ ਢੁਕਵਾਂ ਅਖਾਣ ਦੱਸੋ। ਚੋਰਾਂ ਦੇ ਕੱਪੜੇ ਡਾਂਗਾਂ ਦੇ ਗਜ਼। ਚੋਰਾਂ ਦੇ ਕੱਪੜੇ ਤੇ ਡਾਂਗਾਂ ਦੇ ਗਜ਼। ਦੇਖੋ ਅਗਲਾ ਪ੍ਰਸ਼ਨ ਹੈ, ਜਿੰਨਾ ਚਿਰ ਕਿਸੇ ਦੀ ਚੱਲੇ ਓਨਾ ਚਿਰ ਹੀ ਉਸ ਦੀ ਇੱਜ਼ਤ ਹੁੰਦੀ ਹੈ ਦੇ ਅਰਥਾਂ ਨਾਲ ਸੰਬੰਧਿਤ ਢੁਕਵਾਂ ਅਖਾਣ ਹੈ ਇਸ ਦਾ ਤਾਂ ਚੱਲਦੀ ਦਾ ਨਾਂ ਗੱਡੀ। ਜਿੰਨਾ ਚਿਰ ਚੱਲੇ ਓਨਾ ਚਿਰ ਹੀ ਇੱਜ਼ਤ, ਚੱਲਦੀ ਦਾ ਨਾਮ ਗੱਡੀ।
ਕਿਸੇ ਦਾ ਨੁਕਸਾਨ ਕੀਤਾ ਤੇ ਉਸ ਨੂੰ ਰਾਸ ਆ ਜਾਵੇ। ਕਿਸੇ ਦਾ ਅਚਾਨਕ ਨੁਕਸਾਨ ਕੀਤਾ ਤੇ ਉਸ ਨੂੰ ਰਾਸ ਆ ਜਾਵੇ। ਕੁੱਬੇ ਨੂੰ ਲੱਤ ਵੱਜੀ, ਰਾਸ ਆਈ। ਘਰ ਵਰਗਾ ਸੁੱਖ ਕਿਤੇ ਨਹੀਂ ਦੇ ਆਧਾਰ 'ਤੇ ਕਿਹੜਾ ਅਖਾਣ ਵਰਤਿਆ ਜਾਂਦਾ ਹੈ? ਇਸ ਲਈ ਵਰਤਿਆ ਜਾਂਦਾ ਹੈ ਜੀ ਅਖਾਣ, ਜੋ ਸੁੱਖ ਛੱਜੂ ਦੇ ਚੁਬਾਰੇ, ਨਾ ਬਗਲ ਨਾ ਬੁਖਾਰੇ, ਨਾ ਬਲਖ, ਸੌਰੀ ਬਲਖ। ਬਹੁਤੇ ਨੁਕਸਾਨ ਵਿੱਚੋਂ ਥੋੜ੍ਹਾ ਲਾਹਾ ਹੀ ਹੋ ਜਾਵੇ। ਬਹੁਤੇ ਨੁਕਸਾਨ ਦੇ ਵਿੱਚੋਂ ਥੋੜ੍ਹਾ ਲਾਹਾ ਹੀ ਹੋ ਜਾਵੇ ਦੇ ਅਰਥਾਂ ਨਾਲ ਸੰਬੰਧਿਤ ਢੁਕਵਾਂ ਅਖਾਣ ਕਿਹੜਾ ਹੈ? ਤਾਂ ਇਹ ਹੈ ਜਾਂਦੇ ਚੋਰ ਦੀ ਲੰਗੋਟੀ ਹੀ ਸਹੀ। ਅਗਲਾ ਪ੍ਰਸ਼ਨ ਦੇਖੋ, ਹੁਸ਼ਿਆਰੀ ਦੀ ਮਹਾਨਤਾ ਅਤੇ ਅਵੇਸਲੇ ਦਾ ਨੁਕਸਾਨ ਹੋਣ ਲਈ ਕਿਹੜਾ ਅਖਾਣ ਢੁਕਵਾਂ ਹੈ? ਹੁਸ਼ਿਆਰੀ ਦੀ ਸਮਾਨਤਾ ਅਤੇ ਅਸਵੇਲੇ ਅਵੇਸਲੇ ਦਾ ਨੁਕਸਾਨ ਹੋਣ ਲਈ ਕਿਹੜਾ ਅਖਾਣ ਢੁਕਵਾਂ ਹੈ? ਇਹ ਜਾਗਦਿਆਂ ਦੀਆਂ ਕੱਟੀਆਂ ਤੇ ਸੁੱਤਿਆਂ ਦੇ ਕੱਟੇ। ਜਾਗਦਿਆਂ ਦੀਆਂ ਕੱਟੀਆਂ ਤੇ ਸੁੱਤਿਆਂ ਦੇ ਕੱਟੇ। ਅੱਗੇ ਦੇਖੋ, ਜਿਸ ਚੀਜ਼ ਤੋਂ ਲਾਭ ਨਾ ਹੋਵੇ ਦੇ ਅਰਥਾਂ ਨਾਲ ਸੰਬੰਧਿਤ ਕੋਈ ਢੁਕਵਾਂ ਅਖਾਣ ਦੱਸੋ। ਜਿਸ ਚੀਜ਼ ਤੋਂ ਲਾਭ ਨਾ ਹੋਵੇ, ਜੇਹੀ ਚੋਰਾਂ ਖੜ੍ਹੀ ਤੇਹੀ ਕਿੱਲੇ ਬੱਧੀ। ਠੀਕ ਹੈ ਜੀ, ਜੇਹੀ ਚੋਰਾਂ ਖੜ੍ਹੀ ਤੇਹੀ ਕਿੱਲੇ ਬੱਧੀ। ਝੂਠ ਟਿਕਦਾ ਨਹੀਂ ਦੇ ਅਰਥਾਂ ਨਾਲ ਸੰਬੰਧਿਤ ਕੋਈ ਢੁਕਵਾਂ ਅਖਾਣ ਦੱਸੋ। ਤਾਂ ਇਸ ਨਾਲ ਸੰਬੰਧਿਤ ਜਿਹੜਾ ਅਖਾਣ ਹੈ, ਝੂਠ ਦੇ ਪੈਰ ਨਹੀਂ ਹੁੰਦੇ। ਥੋੜ੍ਹੀ ਚੀਜ਼ ਦਾ ਜ਼ਿਆਦਾ ਢਿੰਡੋਰਾ ਪਿੱਟਣਾ ਦੇ ਅਰਥਾਂ ਨਾਲ ਸੰਬੰਧਿਤ ਕੋਈ ਢੁਕਵਾਂ ਅਖਾਣ ਦੱਸੋ। ਥੋੜ੍ਹੀ ਚੀਜ਼ ਦਾ ਜ਼ਿਆਦਾ ਢਿੰਡੋਰਾ ਪਿੱਟਣਾ, ਤਾਂ ਇਸ ਦਾ ਕਿਹਾ ਟਿੰਡ ਦਾਣੇ ਘਰਾਟੀ ਸਾਈਆਂ। ਠੀਕ ਹੈ ਜੀ, ਟਿੰਡ ਦਾਣੇ ਘਰਾਟੀ ਸਾਈਆਂ। ਅੱਗੇ ਦੇਖੋ, ਕਸੂਰ ਕਿਸੇ ਦਾ ਗੁੱਸਾ ਕਿਸੇ ਹੋਰ 'ਤੇ ਦੇ ਆਧਾਰ 'ਤੇ ਢੁਕਵਾਂ ਅਖਾਣ ਦੱਸਣਾ ਹੈ। ਇਸ ਦਾ ਜਿਹੜਾ ਸਹੀ ਅਖਾਣ ਹੈ, ਡਿੱਗੀ ਖੋਤੇ ਤੋਂ ਗੁੱਸਾ ਘੁਮਿਆਰ 'ਤੇ। ਠੀਕ ਹੈ, ਕਿਸੇ ਹੋਰ ਦਾ ਗੁੱਸਾ ਕਿਸੇ ਬੇਕਸੂਰ ਦੇ ਉੱਪਰ ਕੱਢਣਾ। ਠੋਕਰਾਂ ਖਾ ਕੇ ਹੀ ਇਨਸਾਨ ਸੰਭਲਦਾ ਹੈ ਦੇ ਸਮਾਨ ਅਰਥਾਂ ਵਾਲਾ ਕੋਈ ਇੱਕ ਅਖਾਣ ਦੱਸੋ। ਡਿੱਗ ਡਿੱਗ ਕੇ ਸਵਾਰ ਹੋਣਾ।
ਤਾਂ ਇਹ ਸੀ ਆਪਣੀ ਅੱਜ ਦੀ ਵੀਡੀਓ। ਆਸ਼ਾ ਕਰਦੇ ਹਾਂ ਵੀਡੀਓ ਤੁਹਾਡੇ ਲਈ ਲਾਹੇਵੰਦ ਹੋਏਗੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।